ਫਰੈਂਡਸ, ਗੁੱਡ ਈਵਨਿੰਗ ਹੈ ਜੀ। ਸ਼ਾਮ ਦੇ ਵੱਜ ਚੁੱਕੇ ਆ ਜੀ ਸਵਾ ਛੇ ਔਰ ਸਵਾ ਛੇ ਵਜੇ ਤੋਂ ਵੀਡੀਓ ਸਟਾਰਟ ਹੈ ਜੀ ਮੇਰੀ। ਤੋ ਲੋ ਜੀ, ਅੱਜ ਇੱਕ ਬਹੁਤ ਵਧੀਆ ਚੀਜ਼ ਹੈ ਜੀ ਮੇਰੀ ਫੈਮਿਲੀ ਦੇ ਵਿੱਚ, ਖੁਸ਼ਖਬਰੀ ਹੈ ਜੀ। ਤੇ ਅਸੀਂ ਪਹਿਲਾਂ ਚਾਰ ਜਣੇ ਤੇ ਤੇ ਹੁਣ ਆਪਾਂ ਬਹੁਤ ਛੇਤੀ ਪੰਜ ਜਣੇ ਹੋ ਗਏ ਆ ਜੀ। ਪੰਜ ਜਣੇ ਹੋ ਗਏ ਆਪਾਂ ਫੈਮਿਲੀ ਦੇ ਵਿੱਚ, ਪਹਿਲਾਂ ਚਾਰ ਜਣੇ ਦੇ ਹਨਾ। ਤੇ ਰੁਪੈਂਜਲ ਚਲਾ ਰਹੀ ਹੈ ਇੱਧਰ ਫੋਨ, ਰੁਪੈਂਜਲ ਲੱਗੀ ਵੀ ਆ ਫੋਨ ਚਲਾਉਣ। ਔਰ ਮੈਂ ਸਬਜ਼ੀ ਕੱਟ ਰਹੀ ਥੀ, ਮਤਲਬ ਮਸਾਲਾ ਵਗੈਰਾ ਰੈਡੀ ਕਰ ਰਹੀ ਹਾਂ ਮੈਂ। ਔਰ ਅੱਜ ਮੈਂ ਬਣਾਉਂਗੀ ਆਲੂ, ਆਲੂ ਯਾਨੀ ਉਬਾਲ ਕੇ ਆਲੂ ਜੀਰੇ ਦਾ ਤੜਕਾ ਲਾ ਕੇ ਨਾ ਸਬਜ਼ੀ ਬਹੁਤ ਵਧੀਆ ਬਣਦੀ ਆ। तो ਫਿਲਹਾਲ ਆਪਾਂ ਲੈ ਕੇ ਆਏ ਹਾਂ ਜੀ ਅੱਜ ਟੈਨ ਟੈਨ।
हाँ जी, देखिए।
ਦੇਖੀਏ, ਹਮ ਲੈ ਕੇ ਆਏ ਹਾਂ, ਚਾਰ ਜਣੇ ਤੇ ਪੰਜ ਜਣੇ ਹੋ ਗਏ ਆ ਜੀ। ਆਪਾਂ ਲੈ ਕੇ ਆਏ ਹਾਂ ਲੀਓ ਨੂੰ। ਇਹ ਹੈ ਜੀ ਲੀਓ ਸਾਡਾ, ਤੇ ਲੀਓ ਨੂੰ ਲੈ ਕੇ ਆਏ ਹਾਂ ਆਪਾਂ। ਹੈਲੋ ਲੀਓ ਬੇਟਾ, कैसे हो लियो? इधर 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 आओ लियो।
खुश हो आया बड़ा।
इधर इधर, ऐसे ऐसे ऐसे, वो देखो, वो देखो लियो।
हम प्यार कर रहे हैं।
लियो, वो देखो, वो देखो उधर, हेलो बोलो, हेलो लियो, हेलो लियो, हेलो। उधर उधर फोन के बीच देखो। ओ बाबू बापू इधर लियो ਦੇਖੋ, ਜੋਤ ਕੀ ਗੱਲ ਜ਼ਿਆਦਾ ਫਰੈਂਡਲੀ ਹੈ ਹਨਾ। ਤੇ ਕਮੈਂਟ ਕਰਕੇ ਦੱਸਿਓ ਜੀ ਸਾਡਾ ਲਿਓ ਕਿੱਦਾਂ ਦਾ ਲੱਗਿਆ। ਲਿਓ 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 ਲਿਓ।
ਲਿਓ।
ਲਿਓ। ਚਿੜੀ, ਉਹ ਚਿੜੀ ਵੀ ਡਰ ਰਹੀ ਹੈ।
ਇਹ ਨਾ ਇਹ ਸੁਣ ਦੇਖ ਕੇ ਡਰਾਉ।
ਚਿੜੀ ਡਰ ਗਈ। ਸਾਡੀ ਚਿੜੀ ਰਾਣੀ ਨੂੰ ਨਾ ਓਪਰਾ ਲੱਗ ਰਿਹਾ, ਕਿਉਂਕਿ ਚਿੜੀ ਨੂੰ ਲੱਗ ਰਿਹਾ ਓਪਰਾ, ਚਿੜੀ ਨਾ ਡਰ ਰਹੀ ਹੈ ਉਸ ਤੇ, ਲਿਓ ਤੇ। ਇਹਨੂੰ ਡਰ ਲੱਗ ਰਿਹਾ ਚਿੜੀ ਨੂੰ। ਔਰ ਫਿਲਹਾਲ ਆਪਾਂ ਲੈ ਕੇ ਆਏ ਜੀ ਲਿਓ ਨੂੰ। ਇਹ ਇਹ ਆਇਆ ਜੀ ਜੀਰਕਪੁਰ ਤੋਂ, ਆਪਾਂ ਜੀਰਕਪੁਰ ਤੇ ਲੈ ਕੇ ਆਏ ਹਾਂ ਲਿਓ। ਔਰ ਚਿੜੀ ਡਰ ਰਹੀ ਹੈ ਉਸ ਤੇ। ਆ ਜਾ ਲਿਓ, ਲਿਓ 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 ਲਿਓ। ਲਿਓ ਭੱਜ ਗਿਆ। ਫਿਲਹਾਲ ਮੈਂ ਅੱਜ ਲਾ ਰਹੀ ਹਾਂ ਜੀ ਤੜਕਾ, ਤੇ ਲਿਓ ਨੂੰ ਆਪਾਂ ਬਾਅਦ ਚ ਚੰਗੀ ਤਰ੍ਹਾਂ ਮਿਲਾਂਗੇ। ਹਲੇ ਲਿਓ ਘਰ ਨੂੰ ਚੈੱਕ ਕਰ ਰਿਹਾ, ਕਿਉਂਕਿ ਨਵਾਂ ਨਵਾਂ ਹੈ ਨਾ, ਹਲੇ ਸਾਡੇ ਘਰ ਨੂੰ ਦੇਖ ਰਿਹਾ।
लियो, आजा आजा। तो फ्रेंड्स, इधर खेल रहा लियो। हमने इसਨੂੰ बेड़े में छੱਡ दिया है भी बच्चा आना, इसी करके बाहर नहीं ले जाना, इन्फेक्शन हो जाएगी। और अंदर है मम्मा, जो कि तड़के लगाने की तैयारी कर रहे हैं। क्या बनाएंगे?
आलू आलू आलू, आज बनाएंगे हम आलू।
तो फ्रेंड्स, अंदर देख के अंदर ना मम्मा प्याज कट्टे हैं ना मम्मा, क्योंकि रूप कहते रूप बहुत डरा जी उसते।
हम्म।
वो देखो, चढ़ के बैठी ऊपर। हाँ, बाहर जा। और फ्रेंड्स, इसका आसन दिखाते हैं हम आपको।
ये कहीं कहीं घूमी।
ये इसका सामान है सारा खेलने का, पाना पूनी। ये मेरे पैर ते ही पैर ते ही नहीं परा होता। देखो, चलो अभी पापा अंदर चलिए मम्मा कोल।
तो फ्रेंड्स हमारी चिड़ी भी बहुत डरा लियो, तो लियो वो चिड़ी ते डरा।
ਚਿੜੀ ਕਿੰਨਾ ਡਰ ਰਹੀ ਥੀ ਹਨਾ ਲਿਓ ਤੇ ਉਹ ਆ ਗਿਆ।
<laughs>
ਲਿਓ ਮੈਂ ਬਣਾ ਰਹੀ ਹਾਂ ਸਬਜ਼ੀ, ਗੱਲ ਸੁਣ ਲੈ, ਤੇ ਖਾਣੀ ਹੈ ਆਲੂ ਵਾਲ ਕੇ ਸਬਜ਼ੀ ਹੈ।
देखो फ्रेंड्स मम्मा गल भी कितना प्यार ते कर रहा।
ਚਲੋ ਮੈਂ ਸਬਜ਼ੀ ਬਣਾ ਰਹੀ ਹਾਂ। ਲਿਓ ਕੜੇ ਆ ਮੇਰੇ ਕੜੇ, ਬੈਠੂੰਗਾ ਕੀ ਕਰੂੰਗਾ, ਉਰੇ ਆ ਜਾ ਲਿਓ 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 ਲਿਓ। ਅੱਜ ਘਰ ਚੈੱਕ ਕਰ ਰਿਹਾ ਇਹ, ਕਿਉਂਕਿ ਨਵਾਂ ਨਵਾਂ ਨਾ ਇਸ ਨੂੰ ਆਇਆ ਵੀ ਮੈਂ ਪੂਰਾ ਘਰ ਚੈੱਕ ਕਰਾਂ। ਅੱਜ ਦੇਖ ਰਿਹਾ ਉਹ ਡਾਈਟ ਪਲਾਨ ਦਿਖਾ ਉਸਕਾ।
हाँ नहीं फ्रेंड्स मैं टाइम लिखा बा इस टाइम लियो, इस टाइम ना लियो नु रोटी, इस टाइम रोटी देनी, चार टाइम है जिसके, और इस टाइम मम्मा देगी, तो हम यहाँ मम्मा भी लिखेंगे।
ਲਿਓ ਇੱਧਰ ਆ, ਚੱਲ ਬਾਹਰ।
और रूप
ਉਹ ਬਾਬੇ ਉਹ ਬੁਲਾ ਰਹੀ ਹੈ, ਜਾ ਦੌੜ ਜਾ।
जा, रूप बुला रही लियो। फ्रेंड्स हम आपको ऊपर जाएंगे ना जब इसनु सारे नु खेलते नु दिखाएंगे। आज ते तो रोज दिखे करेगा मम्मी के लाइव में भी, है ना मम्मी?
ਹੂੰ ਆਪਕੋ ਨਾ ਮੈਂ ਇਕੱਲੀ ਹੁੰਦੀ ਆ ਨਾ ਵਲੋਗ ਬਣਾਉਣੇ ਵਾਸਤੇ, ਬੱਚੇ ਚਲੇ ਜਾਂਦੇ ਆ ਸਕੂਲ, ਤਾਂ ਮੇਰੇ ਨਾਲ ਲਿਓ ਹੋਏ ਕਰੇਗਾ। ਲਿਓ ਔਰ ਮੈਂ ਦੋਨੋਂ ਜਣੇ ਵਲੋਗ ਬਣਾਉਂਗੇ ਅੱਜ ਤੋਂ ਬਾਅਦ। ਲਿਓ ਅੱਜ
<laughs>
ਆਜਾ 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 ਆਜਾ, ਖੇਲੋ ਖੇਲੋ ਖੇਲੋ। ਲਿਓ ਯਹਾਂ ਪੇ ਖੇਲਣਾ, ਵੇੜਾ ਦੇ ਕਿੰਨਾ ਬੜਾ ਪਿਆ।
वो
ਲਿਓ
मम्मा आपकी घग्गरी पसंद है किसी।
ਮੇਰੀ ਘੱਗਰੀ ਘੱਗਰੀ ਵੇ ਲੋਲ ਭਿੱਜ ਗਈ, ਘੱਗਰੀ ਵੇ ਲੋਲ ਭਿੱਜ ਗਈ।
बोल दूंगा इस बोल पई अंदर इसकी बोल दूं इसते। चलो फ्रेंड्स पहला आप इसकी बोल लेने चलिए।
ਬੋਲ ਦੇ ਬੋਲ,
ये हमारे लियो मम्मी अभी
ਜਾਓ ਲਿਓ, ਉਹ ਬੋਲ ਲੈ ਲੈ, ਬੋਲ ਬੋਲ ਬੋਲ।
ले लियो लियो लियो। देखो फ्रेंड्स ये देखो, ओ देखो लागे खेलना। तो फ्रेंड्स अभी इसको समझ नहीं है सुसु पोटी की, वो मैं साफ करती हूँ क्योंकि मैं अपनी जिम्मेदारी से लेकर आई हूँ, है ना मम्मी?
ਹੂੰ ਔਰ ਮੈਂ ਪਿੱਛੇ ਹੀ ਲੱਗ ਗਿਆ ਨਾ, ਮੇਰੀ ਪਛਾਣ ਪੈ ਗਈ ਚੰਗੀ ਤਰ੍ਹਾਂ ਹਨਾ। ਔਰ ਮੈਂ ਸਬਜ਼ੀ ਨੂੰ ਤੜਕਾ ਲਾ ਲਾਂ, ਉਹ ਖੇਲ ਰਿਹਾ ਬੋਲ ਕੇ ਗੱਲ, ਬੋਲ ਮਿਲ ਗਈ ਇਸ ਨੂੰ।
आ गया ना, ओ खेल रहा बाहर। देखो फ्रेंड्स इधर ते ना आप उसका नहीं ध्यान भी दे सकते हैं दो मिनट। ए वो देखो, हाँ ये आ गया, वो आ गया,
ਹੂੰ ਆ ਗਿਆ, ਇਹਨੂੰ ਰਸੋਈ ਪਸੰਦ ਆ ਗਈ। ਆ ਦਿਖਾਈ ਗੁੱਡਾ, ਦਿਖਾਈ ਗੁੱਡਾ।
ओ शर्मा गया।
ਇਹ ਲੈ ਲਿਓ, ਲਿਓ ਲੈ, ਲਿਓ ਲੈ, ਲਿਓ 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 ਲਿਓ, ਲੈ ਇੱਧਰ।
ओ ले लियो, ओ मस्त मोला बंदा। लियो किधर आ, आजा इधर आ लियो। ये नहीं आ रहा फ्रेंड्स, सारा घर देखेगा पहले ये। आजा चल चल आजा इधर। वो देख, ये देख क्या, देख क्या, ये देख इधर, लियो इधर आ, लियो इधर आ, ये देख।
हम्म क्या? हाँ बोल, क्या होया? खेलना और रुक जा आज। ਦੇਖੋ ਫਰੈਂਡਸ, ਇਹਨੂੰ ਪਛਾਣ ਆ ਵੀ ਜੇ ਆਪਾਂ ਕਹਿ ਦੂੰਗੇ ਨਾ ਇਸਨੂੰ ਆ ਜਾ, ਜਦ ਹੀ ਆ ਜਾਏਗਾ ਪਿੱਛੇ। ਆ ਜਾ। ਹੈਲੋ ਫਰੈਂਡਸ, ਇੱਕ ਅੱਧਾ ਇਸ ਤਰ੍ਹਾਂ ਹੀ ਖੇਲਣੇ ਵਾ ਲੱਗ ਰਿਹਾ।
ਚਲੋ ਜੀ, ਮੈਂ ਆਟਾ ਗੁੰਨ ਦਿਆ, ਸਬਜ਼ੀ ਬਣ ਗਈ ਔਰ ਮੈਂ ਮੰਗਵਾਇਆ ਤਾਂ ਅੱਜ ਸੌਦਾ। ਸੌਦਾ ਪਾ ਕੇ ਹਟੀ ਆਂ ਡੱਬਿਆਂ ਦੇ ਵਿੱਚ ਤੇ ਬੱਚੇ ਉੱਪਰ ਖੇਲ ਰਹੇ ਆ ਨਵੇਂ ਡੋਗੀ ਦੇ ਨਾਲ।
ਰੂਪ ਰੂਪ ਲੜਾਈ ਕਰਦੀ,
ਕਿਉਂ ਰੂਪ?
ਲਿਓ ਉਸ ਪਰ ਨਹੀਂ ਜਾ ਰਿਹਾ, ਹਰਲੀਨ ਪਰ ਜਾ ਰਿਹਾ।
ਅੱਛਾ, क्या ਹੋਇਆ ਰੂਪ, क्यों लड़ाई ਪਾਈ है? तो लो जी, बच्चे खेल रहे हैं लियो के। लियो सुसु ही बहुत कर रहा, फिर कर दिया सुसु है, देख नहीं सुसु है, सुसु है।
ਨਹੀਂ ਕਰ ਰਿਹਾ। ਨਹੀਂ ਨਹੀਂ।
ਉਹ ਕਰ ਦਿਆ।
मैंने सुसु का नाम लिया जल्दी कर दिया।
ਕੋਈ ਨਾ,
कोई ना, आ जाओ।
ਆ ਜਾ।
तो रूपेंजल चला रही है साइकिल। कैसा लगा डोगी लेगा आपको?
ਵਧੀਆ ਆ, ਬੱਚਿਆਂ ਦਾ ਦਿਲ ਲੱਗ ਗਿਆ।
ਕਿਹੜੀ ਨਸਲ ਹੈ?
ਇਹ ਉਹ ਫਲੱਪੀ ਪਵੇਰੀਅਨ ਫਲੱਪੀ।
ਪੰਬੀਰੀਅਨ, ਫਿਲੱਪੀ। ਓਏ ਹੋਏ, ਉੱਪਰ ਨਾ ਗਿਰ। ਧੂਆਂ ਧੂਆਂ ਜਾ ਰਿਹਾ, किसी ने ਅੱਗ ਲਾਈ है क्या? ਅੱਗ ਲਾਈ है किसी ने, लग रहा। लो जी, बाबा जी कर रहे हैं पाठ। साढ़े ਸੱਤ ਹੋ ਗਏ, ਸਾਢੇ ਸੱਤ ਵੱਜ ਗਏ। इसकी ਅੱਖ ਬਣਾ इसने ना वो करया वा, चोट लगी हुई है हल्की जी, निशान जा ਅੱਖ के ऊपर।
ਆ ਜਾ। ਹਾਂ, ਇਸੇ ਤਾਂ ਕਰ ਮਿਲਾ।
ये बंदा सबसे ज्यादा खतरनाक है, खतरनाक बंदा।
ਇਹ ਦੇਖ ਲਓ ਜੀ, ਦੇ- ਇਹ ਲੈ, ਇਹ ਮੈਂ ਦਾ ਦੇਖ।
ठीक है।
ਹੂੰ, ਸੇਮ ਹੀ ਉਹੀ ਆ।
हम्म ਇਹ ਵਾਲਾ ਕੁੱਤਾ ਜੀ ਜਿਹੜਾ ਡੋਗੀ ਲੈ ਕੇ ਆਇਆ ਨਾ ਅਸੀਂ ਉਹ ਤੋਂ ਇਹੋ ਜਿਹਾ ਬਣ ਜਾਣਾ ਇਹਨੇ ਬੜਾ ਹੋ ਕੇ,
ਇਹ ਇਹ ਵਾਲਾ ਬਣੂ।
ਹਰਲੀਨ ਨੂੰ ਦਿਖਾਓ, ਹਰਲੀਨ ਦੇਖ ਕੈਸੇ ਬਣਾ।
ਇਹੋ ਜਿਹਾ ਬਣ ਜਾਣਾ ਇਹਨੇ।
ਸੇਮ ਇਹੀ ਚੀਜ਼।
ਤੋ ਫਿਲਹਾਲ ਬੱਚਿਆਂ ਦਾ ਜੀ ਲੱਗਿਆ ਪਿਆ ਕਿਉਂਕਿ ਕੁੱਤੇ ਨੂੰ ਦੇਖ ਕੇ ਨਾ, ਲਿਓ ਨੂੰ, ਸੌਰੀ ਲਿਓ, ਲਿਓ ਨਾਮ ਲੈਣਾ ਹੁਣ ਯਾਦ ਜਾਂ ਨਹੀਂ ਨਾ ਹੁੰਦਾ ਕਈ ਵਾਰ, ਔਖਾ ਹੀ ਮਨ ਨਾਮ ਚੜੇਗਾ। ਸਾਹਮਣੇ ਲਾਈ ਗੱਡੀ ਤਾਂ ਕਿ ਲਿਓ ਨਾ ਪੌੜੀਆਂ ਦੇ ਹੇਠਾਂ ਨਾ ਉਤਰ ਜੇ, ਇਸ ਕਰਕੇ ਗੱਡੀ ਦਾ ਨਾ ਉਹ ਲਾਇਆ ਮੂਹਰੇ ਦਰਵਾਜ਼ਾ ਜਾ, ਹਾਂ ਗਿਰ ਨਾ ਜਾਏ।
ਗਿਰ ਵੀ ਨਾ ਜਾਂਦੇ।
ਔਰ ਮੈਂ ਸਬਜ਼ੀ ਬਣਾ ਆਈ, ਆਟਾ ਗੁੰਨਿਆ ਹੀ, ਰੋਟੀ ਰੋਟੀ ਬਣਾਣੀ ਹੈ। ਫਿਲਹਾਲ ਸਾਰੇ ਜਾਣੇ ਕੋਠੇ ਪਰ ਬੈਠੇ ਆ, ਘੁੰਮ ਰਹੇ ਆ, ਫਿਰ ਰਹੇ ਆ। ਧੂੰਆਂ ਜਿਹਾ ਪਤਾ ਨਹੀਂ ਕਿਉਂ ਆ ਰਿਹਾ, ਜਿੱਥੇ ਕਿਸੇ ਨੇ ਨਾ ਅੱਗ ਜੀ ਲਾਈ ਵੀ ਹੋ, ਧੂੰਆਂ ਹੀ ਧੂੰਆਂ ਬਹੁਤ ਆ ਰਿਹਾ। ਲੈ ਯੂੰ ਯੂੰ ਲੜਨੇ ਨੂੰ ਤਿਆਰ ਹੋ ਰਹੀ ਹੈ। ਆ ਜਾ, ਦੇ ਦੇ ਉਹਨੂੰ ਖੇਲਣ ਦੇ।
ਲੈ ਲੈ ਲੈ, ਤੂੰ ਬੁਲਾ। ਹਾਂ,
ਲਿਓ ਲਿਓ ਲਿਓ, ਆ ਦੇਖ, ਆ ਦੇਖ ਲਿਓ, ਆ ਦੇਖ, ਆ ਦੇਖ।
देख, इसकी दिखा, इसकी फोटो दिखा, देखी कैमरा में दिखा।
ਲਿਓ ਮੇਰੇ ਪਿਆਰਾ ਬੱਚਾ।
ਉਹਨੂੰ ਪਤਾ ਨਹੀਂ ਹੈਗਾ। तो लो जी, ਕੋਠੇ ਤੋਂ ਆਪਾਂ ਹੇਠਾਂ ਆ ਗਏ और जस्ट बनाई थी मैं आलू की सब्जी। देखती हैं ਕਹੀ ਜੀ ਬਣੀ है और फिर मैं ਬਣਾਵਾਂ रोटी, क्योंकि रोटी का भी टाइम हो गया। और ਬੱਚੇ तो ਅੱਜ ਨਾ ਲਿਓ ਕੇ ਚੋਕੇ ਵਿੱਚ ਸੱਚੀ ਭੁੱਖ ਵੀ ਭੁੱਲ ਗਏ ਬੱਚੇ, ਵੀ ਭੁੱਖ ਲੱਗੀ ਆ, ਉਹ ਵੀ ਭੁੱਲ ਗਏ ਆ। ਤੇ ਚਲੋ ਜੀ, ਆਪਾਂ ਸਬਜ਼ੀ ਦੇਖਦੇ ਹਾਂ। ਚਲੋ ਜੀ, ਮੈਂ ਬਣਾਈ ਤੀ ਆਲੂ ਕੀ ਸਬਜ਼ੀ, ਕੱਲੇ ਆਲੂ ਦੀ ਸਬਜ਼ੀ ਹੈ ਜੀ, ਜੀਰੇ ਦਾ ਤੜਕਾ ਲਗਾ ਕੇ। ਵਾਓ, ਸਬਜ਼ੀ ਬੜੀ ਯੰਮੀ ਹੈ, ਦੇਖਣ 'ਚ ਵਧੀਆ ਲੱਗ ਰਹੀ ਹੈ ਤੇ ਖਾਣ 'ਚ ਪਤਾ ਨਹੀਂ ਕਹੀ ਜੀ ਹੋਣੀ ਹੈ। ਤਾਂ ਫਾਈਨਲੀ ਸਬਜ਼ੀ ਬਣ ਗਈ ਹੈ ਜੀ, ਰੋਟੀ ਰੋਟੀ ਬਣਾਣੀ ਹੈ ਮੈਂ।
रोड इधर हो यो देखो घूमने ਨੂੰ कह रहा है बाहर।
ਕੀ ਹੋ ਗਿਆ? ਹੇਠਾਂ ਨੂੰ ਲੰਘ ਰਿਹਾ। ਬਾਹਰ ਘੁੰਮਣਾ, ਘੁੰਮਦੇ ਹੋਣੇ ਬਾਹਰ ਨੇ ਇੱਥੇ। ਲੋ ਜੀ, ਲਿਓ ਕਹਿ ਰਿਹਾ ਮੈਨੂੰ ਬਾਹਰ ਘੁੰਮਣਾ, ਹਲੇ ਸੋਣਾ ਨਹੀਂ ਹੈਗਾ। ਤੇ ਚਲੋ ਜੀ, ਕਰਦੇ ਆ ਵਲੋਗ the and, ਮਿਲਦੇ ਆ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ। ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਲਿਓ ਕਿੱਦਾਂ ਦਾ ਲੱਗਿਆ ਹਨਾ। ਔਰ ਦੇਖਦੇ ਆ ਜੀ ਲਿਓ, ਪਲੀਜ਼ ਕਮੈਂਟ ਕਰਕੇ ਦੱਸਿਓ ਤੁਹਾਨੂੰ ਲਿਓ ਕਿੱਦਾਂ ਦਾ ਲੱਗਿਆ ਹਨਾ। ਔਰ ਨਾਮ ਜੀ ਮੈਂ, ਜੋਤ ਐਂਡ ਰੂਪ ਨੇ, ਤਿੰਨਾਂ ਨੇ ਅਸੀਂ ਲਿਓ ਨਾਮ ਰੱਖਿਆ ਹੈ। ਤੇ ਕਮੈਂਟ ਕਰਕੇ ਦੱਸਿਓ ਸਾਡਾ ਡੋਗੀ ਕਿੱਦਾਂ ਦਾ ਲੱਗਿਆ। ਸਾਡਾ ਲਿਓ, ਸਾਡਾ ਨਵਾਂ ਮੈਂਬਰ ਘਰ ਦੇ ਵਿੱਚ ਆ ਗਿਆ। ਹੁਣ ਅਸੀਂ ਚਾਰ ਜਣਿਆਂ ਤੋਂ ਪੰਜ ਜਣੇ ਬਣ ਗਏ ਆ ਜੀ। ਤੇ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਤੁਸੀਂ ਨਵੇਂ ਆ ਜੀ। ਬਾਏ ਬਾਏ ਜੀ, ਟੇਕ ਕੇਅਰ। ਹੁਣ ਮੈਂ ਬਣਾਵਾਂ ਰੋਟੀ, ਰੋਟੀ ਦਾ ਟਾਈਮ ਹੋ ਗਿਆ ਜੀ ਤੇ ਸਬਜ਼ੀ ਆਪਣੀ ਬਣ ਚੁੱਕੀ ਹੈ। ਨੈਕਸਟ ਵਲੋਗ ਦੇ ਵਿੱਚ ਮਿਲਾਂਗੇ ਜੀ, ਬਾਏ ਬਾਏ, ਟੇਕ ਕੇਅਰ।
किसका डॉगी है ये? किसका है?
ओके, कुछ नहीं है ना।
अच्छा लगा आपको?
ओए,
बेटा पानी।
देखो।
अच्छा लगा? फिर पकड़ तो ले।
हाँ जा।
अच्छे तो ला दिया था मैंने।
हम्म।
कैसा लगा?
कर वो।